ਕਦੋਂ ਤੱਕ ਤੁਸੀਂ ਰਾਜਸਥਾਨ ਦੇ ਵਿੱਚ ਜਾਓਗੇ, ਇਹ ਕੀ ਟ੍ਰੇਨਿੰਗ ਹੋਵੇਗੀ, ਕਦੋਂ ਜੱਜ ਦੀ ਕੁਰਸੀ ਤੇ ਤੁਸੀਂ ਬੈਠੋਗੇ?
ਜੀ, ਫਿਲਹਾਲ ਤਾਂ ਹਾਈ ਕੋਰਟ ਹੀ ਮਤਲਬ ਕਾਲ ਕਰੇਗੀ, ਫਿਰ ਇੱਕ ਸਾਲ ਦੀ ਟ੍ਰੇਨਿੰਗ ਹੋਏਗੀ, then ਉਸ ਤੋਂ ਬਾਅਦ ਹੀ ਜੋ ਪੋਸਟਿੰਗ ਵਗੈਰਾ ਹਾਈ ਕੋਰਟ ਨੇ ਦੇਣੀ ਹੈ ਜੀ।
ਲੱਗਦਾ ਕਿ ਇਹ ਮਿਹਨਤ ਬੜੀ ਰੰਗ ਲਿਆਈ ਆ, ਮੇਰੇ ਆਪਣੇ ਜਿਹੜੇ ਤੁਹਾਡੇ ਇਰਾਦੇ ਸੀਗੇ ਮਜ਼ਬੂਤ ਸੀਗੇ, ਉਹ ਬੜੀ ਰੰਗ ਲਿਆਈ ਮਿਹਨਤ ਤੁਹਾਡੀ।
ਅੱਜ ਮੈਂ ਆਪਣੇ ਮਾਂ-ਬਾਪ ਨੂੰ, ਆਪਣੇ ਸਾਰੇ ਰਿਸ਼ਤੇਦਾਰਾਂ ਦੀ ਖੁਸ਼ੀ ਦੇਖ ਕੇ ਕਹਿ ਸਕਦਾ ਕਿ ਜੋ ਵੀ ਰਿਹਾ ਸਭ ਸਫਲ ਰਿਹਾ।
ਕਹੋਗੇ ਜੀ ਪੋਤਾ ਹੁਣ ਜੱਜ ਬਣ ਗਿਆ?
ਹਾਂ, ਪੁੱਤ ਮੇਰਾ ਜੱਜ ਬਣ ਗਿਆ, ਬਹੁਤ ਖੁਸ਼ੀ ਹੈ। ਮਾਲਕ ਨੇ ਬਸ ਇਹਦੀ ਕਿਸਮਤ ਨੇ, ਇਹਦੀ ਮਿਹਨਤ ਪੱਲੇ ਪਾਤੀ ਬਾਹਰ ਨੂੰ। ਜਦ ਇਹ ਦਾਦੂ ਕਹਿੰਦੇ ਸੀ ਜਦੋਂ ਕਈ ਸਾਲ ਹੋ ਗਏ ਨਾ ਹੋ ਗਏ, ਉਦੋਂ ਪਹਿਲਾਂ ਛੋਟਾ ਸੀ ਇਹ, ਇਹ ਪੜ੍ਹੀ ਜਾਂਦਾ।
ਲੁਧਿਆਣਾ ਦਾ ਸ਼ੁਭਮ ਸਿੰਗਲਾ ਰਾਜਸਥਾਨ ਦੇ ਵਿੱਚ ਜੱਜ ਬਣੇਗਾ, ਤਾਂ ਸ਼ੁਭਮ ਸਿੰਗਲਾ ਸਾਡੇ ਨਾਲ ਮੌਜੂਦ ਹੈਗਾ ਵਾ। ਦੱਸ ਦਈਏ ਕਿ ਦੁਰਲੱਭ ਬਿਮਾਰੀ ਦੇ ਨਾਲ ਸ਼ੁਭਮ ਸਿੰਗਲਾ ਪੀੜਤ ਨੇ, ਤਾਂ ਪੂਰੀ ਗੱਲਬਾਤ ਵੀ ਕਰਾਂਗੇ। ਪੂਰੀ ਫੈਮਿਲੀ ਸਾਡੇ ਨਾਲ ਮੌਜੂਦ ਹੈਗੀ ਆ, ਘਰ ਦੇ ਵਿੱਚ ਖੁਸ਼ੀਆਂ ਹੈਗੀਆਂ ਨੇ ਕਿਉਂਕਿ ਬੇਟਾ ਹੁਣ ਜੱਜ ਬਣ ਚੁੱਕਾ ਵਾ। ਕੀ ਕਹਿਣਾ ਚਾਹੋਗੇ, ਜੱਜ ਤੁਸੀਂ ਬਣ ਚੁੱਕੇ ਰਾਜਸਥਾਨ ਦੇ, ਕਿਸ ਤਰ੍ਹਾਂ ਪੜ੍ਹਾਈ ਰਹੀ, ਕਿੰਨਾ ਕੁ ਮਿਹਨਤ ਕਰਨੀ ਪਈ ਤੁਹਾਨੂੰ ਇਸ ਮੁਕਾਮ ਤੱਕ ਪਹੁੰਚਣ ਦੇ ਲਈ?
ਜੀ, ਮੈਨੂੰ ਅੱਜ ਬਹੁਤ ਖੁਸ਼ੀ ਹੈ, ਮੇਰੇ ਸਾਰੇ ਪਰਿਵਾਰ ਨੂੰ ਅਤੇ ਸਾਰੇ ਰਿਸ਼ਤੇਦਾਰਾਂ ਨੂੰ ਬਹੁਤ ਖੁਸ਼ੀ ਹੈ। ਜੀ, ਮੈਂ ਆਪਣੀ ਜੋ ਬੇਸਿਕ ਐਜੂਕੇਸ਼ਨ ਹੈ ਮਦਰ ਇੰਡੀਆ ਸਕੂਲ ਪਾਤੜਾਂ ਤੋਂ ਕੀਤੀ, then ਮੈਂ ਆਪਣੀ ਜੋ B L L B ਹੈ ਓਮ ਸਟਰਲਿੰਗ ਗਲੋਬਲ ਯੂਨੀਵਰਸਿਟੀ ਹਿਸਾਰ ਤੋਂ ਕੀਤੀ ਸੀ। ਫਿਲਹਾਲ ਮੈਂ ਐਲ ਐਲ ਐਮ ਪੰਜਾਬ ਯੂਨੀਵਰਸਿਟੀ ਤੋਂ ਕਰ ਰਿਹਾ। ਮੇਰਾ ਰਾਜਸਥਾਨ ਜੁਡੀਸ਼ਰੀ ਦਾ ਐਗਜ਼ਾਮ ਸੀਗਾ ਜੀ, ਉਹ ਪਾਸ ਕਰਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਸ਼ੁਭਮ, ਕਿੰਨੀ ਕੁ ਮਿਹਨਤ ਕਰਨੀ ਪਈ ਇਸ ਮੁਕਾਮ ਤੱਕ ਪਹੁੰਚਣ ਦੇ ਲਈ, ਕਿੰਨਾ ਕੁ ਜਿਹੜਾ ਤੁਹਾਡਾ ਸਟਰਗਲ ਰਿਹਾ ਇਸ ਪੂਰੇ ਮੁਕਾਮ ਤੱਕ ਪਹੁੰਚਣ ਦੇ ਲਈ?
ਜੀ, ਮੈਂ ਕਹਿਣਾ ਚਾਹੁੰਦਾ ਕਿ ਸਟਰਗਲ ਤਾਂ ਹਰ ਬੰਦਾ ਆਪਣੀ ਜ਼ਿੰਦਗੀ 'ਚ ਹਰ ਬੰਦਾ ਆਪਣੇ ਤਰੀਕੇ ਨਾਲ ਸਟਰਗਲ ਕਰਦਾ ਹੈ। ਜੋ ਜੁਡੀਸ਼ੀਅਲ ਸਰਵਿਸਿਜ਼ ਦੀ ਗੱਲ ਕਰੀਏ ਤਾਂ ਇਸ ਦੇ ਲਈ ਬੰਦੇ ਨੂੰ ਕੰਸਿਸਟੈਂਸੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਜੀ।
ਸ਼ੁਭਮ, ਇੱਕ ਬਿਮਾਰੀ ਦੇ ਨਾਲ ਤੁਸੀਂ ਪੀੜਤ ਹੈਗੇ ਹੋ, ਕੀ ਪ੍ਰੋਬਲਮ ਸੀ, ਕਦੋਂ ਤੋਂ ਤੁਸੀਂ ਇਸ ਤਰ੍ਹਾਂ ਇਹ ਵੀਲਚੇਅਰ 'ਤੇ ਆਏ, ਇਹ ਕਿਹੜੀ ਦਿੱਕਤ ਜਿਹੜੀ ਸੀਗੀ ਤੁਹਾਨੂੰ ਹੋਈ ਸੀ?
ਸਰ, ਇਹ ਮਸਕੂਲਰ ਡਿਸਟ੍ਰੋਫੀ ਹੈ ਜੀ। ਸਰ, ਇੱਕ ਪ੍ਰੋਗਰੈਸਿਵ ਜੈਨੇਟਿਕ ਡਿਸਆਰਡਰ ਹੈ। ਇਹ ਹੈ ਤਾਂ ਜੈਨੇਟਿਕ, ਲੇਕਿਨ ਇਹਦੇ ਸਿੰਪਟਮਸ ਬਾਏ ਦਾ ਟਾਈਮ ਹੀ ਆਏ। ਜੋ ਵੀਲਚੇਅਰ ਦੀ ਗੱਲ ਕਰੀਏ ਤਾਂ ਇਹ ਮੈਂ ਪਿਛਲੇ ਤਿੰਨ ਸਾਲ ਤੋਂ ਯੂਜ਼ ਕਰ ਰਿਹਾ ਅਤੇ ਪਰ ਲੇਕਿਨ ਮੇਰੀ ਜਿੰਨੀ ਵੀ ਪੜ੍ਹਾਈ ਹੈ, ਮੈਂ ਆਪਣੀ ਜੋ ਕੋਚਿੰਗ ਹੈ ਉਹ ਔਨਲਾਈਨ ਕੋਚਿੰਗ ਕੀਤੀ, ਤਾਂ ਉਸ ਦੇ ਜ਼ਰੀਏ ਮੈਨੂੰ ਕੋਈ ਵੀ ਐਜ਼ ਸੱਚ ਕੋਈ ਕਠਿਨਾਈ ਨਹੀਂ ਆਈ। ਔਨਲਾਈਨ ਕੋਚਿੰਗ ਨਾਲ ਕਾਫੀ ਮੈਨੂੰ ਆਸਾਨੀ ਰਹੀ।
ਪੈਰ ਤੁਹਾਡੇ ਕਮਜ਼ੋਰ ਹੋ ਗਏ ਪਰ ਇਰਾਦੇ ਬੜੇ ਮਜ਼ਬੂਤ ਹੈਗੇ ਨੇ, ਕੀ ਅੱਗੇ ਕੀ ਮੈਸੇਜ ਦੇਣਾ ਚਾਹੋਗੇ ਹੋਰ ਲੋਕਾਂ ਦੇ ਲਈ ਤੁਸੀਂ?
ਜੀ, ਮੈਂ ਕਹਿਣਾ ਚਾਹੁੰਦਾ ਕਿ ਸਭ ਆਪਣੀ ਆਪਣੀ ਫੀਲਡ ਵਿੱਚ ਮਿਹਨਤ ਕਰਦੇ ਰਹੋ, ਆਪਣਾ ਦਿਲ ਲਗਾ ਕੇ ਮਿਹਨਤ ਕਰਦੇ ਜੇ।
ਹੂੰ ਹੁਣ ਇਹ ਕੀ ਅੱਗੇਲਾ ਪ੍ਰੋਸੈਸ ਹੈਗਾ ਵਾ? ਕਦੋਂ ਤੱਕ ਤੁਸੀਂ ਰਾਜਸਥਾਨ ਦੇ ਵਿੱਚ ਜਾਓਗੇ? ਇਹ ਕੀ ਟ੍ਰੇਨਿੰਗ ਹੋਵੇਗੀ? ਕਦੋਂ ਅ, ਜੱਜ ਦੀ ਕੁਰਸੀ ਤੇ ਤੁਸੀਂ ਬੈਠੋਗੇ?
ਜੀ, ਫਿਲਹਾਲ ਤਾਂ ਹਾਈ ਕੋਰਟ ਹੀ ਮਤਲਬ ਕਾਲ ਕਰੇਗੀ, ਫਿਰ ਇੱਕ ਸਾਲ ਦੀ ਟ੍ਰੇਨਿੰਗ ਹੋਏਗੀ, then ਉਸ ਤੋਂ ਬਾਅਦ ਹੀ ਜੋ ਪੋਸਟਿੰਗ ਵਗੈਰਾ ਹਾਈ ਕੋਰਟ ਨੇ ਦੇਣੀ ਹੈ ਜੀ।
ਇਹ ਜਦੋਂ ਇਹ ਪਤਾ ਲੱਗਿਆ ਕਿ ਤੁਸੀਂ ਜੱਜ ਬਣ ਗਏ, ਕਿੰਨੀ ਕੁ ਖੁਸ਼ੀ ਸੀਗੀ ਉਸ ਵਕਤ? ਕਿੱਥੇ ਸੀਗੇ ਤੁਸੀਂ? ਘਰ ਦੇ ਵਿੱਚ ਸੀ? ਕੀ ਕੀ- ਕੀ ਮਹਿਸੂਸ ਕੀਤਾ ਉਸ ਵਕਤ ਤੁਸੀਂ?
ਜੀ, ਮੈਂ ਉਸ ਉਸ ਸਮੇਂ ਆਪਣੇ ਘਰ ਵਿੱਚ ਹੀ ਮੌਜੂਦ ਸੀ। ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਆਪਣੇ ਮਦਰ ਨੂੰ ਦੱਸਿਆ ਤਾਂ ਉਹਨਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ ਦੱਸਿਆ, ਸਾਰੇ ਜਣੇ ਬਹੁਤ ਜ਼ਿਆਦਾ ਹੀ ਖੁਸ਼ ਸੀਗੇ।
ਲੱਗਦਾ ਕਿ ਇਹ ਮਿਹਨਤ ਬੜੀ ਰੰਗ ਲਿਆਈ ਆ, ਮੇਰੇ ਆਪਣੇ ਜਿਹੜੇ ਤੁਹਾਡੇ ਇਰਾਦੇ ਸੀਗੇ ਮਜ਼ਬੂਤ ਸੀਗੇ, ਉਹ ਬੜੀ ਰੰਗ ਲਿਆਈ ਮਿਹਨਤ ਤੁਹਾਡੀ।
ਅੱਜ ਮੈਂ ਆਪਣੇ ਮਾਂ-ਬਾਪ ਨੂੰ, ਆਪਣੇ ਸਾਰੇ ਰਿਸ਼ਤੇਦਾਰਾਂ ਦੀ ਖੁਸ਼ੀ ਦੇਖ ਕੇ ਕਹਿ ਸਕਦਾ ਕਿ ਜੋ ਵੀ ਰਿਹਾ ਸਭ ਸਫਲ ਰਿਹਾ।
ਸਪੋਰਟ ਕਿੰਨੀ ਕੁ ਰਹੀ ਤੁਹਾਨੂੰ, ਫੈਮਿਲੀ ਦੀ ਰਹੀ ਜਾਂ ਕਿਸੇ ਦੀ ਕੋਈ ਸਪੋਰਟ ਰਹੀ ਹੋਵੇ, ਉਸ ਦੇ ਬਾਰੇ ਵੀ ਥੋੜ੍ਹੀ ਜਾਣਕਾਰੀ।
ਮੇਰੀ ਆਪਣੀ ਪੂਰੀ ਫੈਮਿਲੀ, ਮੇਰੇ ਸਾਰੇ ਫਰੈਂਡਸ, ਉਹਨਾਂ ਨੇ ਬਹੁਤ ਜ਼ਿਆਦਾ ਮੇਰੀ ਸਪੋਰਟ ਕੀਤੀ। ਉਹਨਾਂ ਬਿਨਾਂ ਇਹ ਸਭ ਪੋਸੀਬਲ ਵੀ ਨਹੀਂ ਹੋ ਪਾਣਾ ਸੀ।
ਸ਼ੁਭਮ, ਇਸ ਤਰ੍ਹਾਂ ਦਾ ਮਾਹੌਲ ਨਾ ਇੱਕ ਅ, ਪਰਿਵਾਰ ਜਿਹੜਾ ਤੁਹਾਡਾ ਜੁਆਇੰਟ ਪਰਿਵਾਰ ਆ, ਇਸ ਤਰ੍ਹਾਂ ਦਾ ਮਾਹੌਲ ਬਹੁਤ ਘੱਟ ਦੇਖਣ ਨੂੰ ਮਿਲਦਾ ਵਾ। ਤਾਂ ਉਸ ਦੌਰਾਨ ਤੁਸੀਂ ਪੜ੍ਹਨਾ ਕਿਸ ਤਰ੍ਹਾਂ ਦੀ, ਅ, ਉਹ ਪੜ੍ਹਾਈ ਕਰਦੇ ਸੀਗੇ, ਪੂਰੀ ਫੈਮਿਲੀ ਦੀ ਕਿਸ ਤਰ੍ਹਾਂ ਮਦਦ ਰਹਿੰਦੀ ਸੀਗੀ ਨਾਲ?
ਜੇ ਇੱਕ ਜੁਆਇੰਟ ਫੈਮਿਲੀ ਦਾ ਸਭ ਤੋਂ ਬੜਾ ਜੋ ਹੈ ਕਿ ਬੰਦਾ ਕਦੇ ਵੀ ਡਾਊਨ ਨਹੀਂ ਫੀਲ ਕਰਦਾ, ਤਾਂ ਹਰ ਸਮੇਂ ਤੁਹਾਡੇ ਆਸ-ਪਾਸ ਲੋਕ ਰਹਿੰਦੇ ਆ ਤਾਂ ਤੁਸੀਂ ਖੁਸ਼ ਰਹਿੰਦੇ ਹੋ।
ਹੂੰ ਹੂੰ ਅੱਛਾ, ਮੈਂ ਇੱਕ ਤੁਹਾਡੀ ਕਹਾਣੀ ਪੜ੍ਹੀ ਸੀ, ਕਹਿੰਦੇ ਸੀ ਕੋਈ ਕਹਿੰਦਾ ਸੀ ਕਿ ਅ, ਤੂੰ ਇੰਨਾ ਪੜ੍ਹਦਾ ਵਾ, ਕੀ ਲੱਗਦਾ ਜੱਜ ਜੱਜ ਬਣਨਾ ਵਾ, ਜੋ ਜੱਜ ਬਣ ਗਏ ਉਹ ਕੌਣ ਕਹਿੰਦਾ ਸੀ ਤੁਹਾਨੂੰ ਇਸ ਤਰ੍ਹਾਂ?
ਨਹੀਂ ਜੀ, ਇਹ ਆਪਣੇ ਪੂਰੇ ਪੰਜਾਬ 'ਚ ਆਮ ਕਹਾਵਤ ਚੱਲਦੀ ਹੈ ਕਿ ਕਿਸੇ ਵੀ ਚੀਜ਼ ਲਈ, ਤਾਂ ਇੱਦਾਂ ਤਾਂ ਕੋਈ ਖਾਸ ਇੰਸੀਡੈਂਟ ਨਹੀਂ ਸੀ। ਇਹ ਫਿਲਹਾਲ ਆਪਾਂ ਸਾਰੇ ਕਹਿ ਹੀ ਦਿੰਦੇ ਹਾਂ ਜੋ ਪੰਜਾਬ 'ਚ ਤਾਂ।
ਅੱਛਾ, ਦਾਦੀ ਨੂੰ ਬੜੀ ਖੁਸ਼ੀ ਹੈਗੀ ਆ, ਕੀ ਕਹਿਣਾ ਚਾਹੋਗੇ ਜੀ, ਅ, ਪੋਤਾ ਹੁਣ ਜੱਜ ਬਣ ਗਿਆ?
ਹਾਂ, ਪੁੱਤ ਮੇਰਾ ਜੱਜ ਬਣ ਗਿਆ, ਬਹੁਤ ਖੁਸ਼ੀ ਹੈ। ਮਾਲਕ ਨੇ ਬਸ ਇਹਦੀ ਕਿਸਮਤ ਨੇ, ਹਾਂ, ਇਹਦੀ ਮਿਹਨਤ ਪੱਲੇ ਪਾਤੀ ਬਾਹਰ ਨੂੰ।
ਹੂੰ ਹੂੰ
ਹਾਂ, ਬਹੁਤ ਖੁਸ਼ੀ ਹੈ ਪੁੱਤ, ਬਹੁਤ ਜ਼ਿਆਦਾ।
ਕਦੀ ਸੋਚਿਆ ਸੀ ਮਾਤਾ ਜੀ ਕਿ ਇਸ ਤਰ੍ਹਾਂ?
ਹਾਂ, ਨਾ ਇਹ ਤਾਂ ਹੈਗਾ ਸੀ ਮੇਰੇ ਪੁੱਤ ਕੁਛ ਬਣੂਗਾ ਪੜ੍ਹ ਕੇ, ਜਿਵੇਂ ਪੜ੍ਹਾਈ ਕਰਦਾ ਸੀ ਵੀ ਕੁਛ ਨਾ ਕੁਛ ਕਰੂਗਾ।
ਇਹ ਪਹਿਲਾਂ ਤੁਸੀਂ ਕਿਹਾ ਸੀ ਕਿ ਤੂੰ ਜੱਜ ਬਣਨਾ ਬਣ ਕੇ।
ਜਦ ਇਹ ਦਾਦੂ ਕਹਿੰਦੇ ਸੀ, ਜਦੋਂ ਕਈ ਸਾਲ ਹੋ ਗਏ ਨਾ ਹੋ ਗਏ, ਉਦੋਂ ਪਹਿਲਾਂ ਛੋਟਾ ਸੀ ਇਹ, ਇਹ ਪੜ੍ਹੀ ਜਾਂਦਾ।
ਅੱਛਾ।
ਕਹੇ ਭਾਈ ਥੋੜ੍ਹਾ ਬਹੁਤਾ ਸੋ ਸੂ ਜਾ ਕਰ, ਪੜ੍ਹਾਈ ਘੱਟ ਕਰ ਲਿਆ ਕਰ, ਕੀ ਤੂੰ ਜੱਜ ਬਣੇਗਾ। ਅਜੇ ਜੱਜ ਬਣ ਗਿਆ, ਦਾਦੂ ਇਸ ਕਾ ਚਲੇ ਗਏ, ਮੇਰੇ ਪੋਤਾ ਹੁਣ ਜੱਜ ਬਣ ਗਿਆ। ਬਹੁਤ ਖੁਸ਼ੀ ਹੈ ਪੁੱਤ, ਬਹੁਤ। ਮਾਲਕ ਸਭ ਨੂੰ ਕਰੇ, ਖੁਸ਼ੀਆਂ ਸਭ ਨੂੰ ਦੇਵੇ।
ਹੁਣ ਹੂੰ ਮਾਤਾ ਜੀ, ਅ, ਅ, ਪੈਰਾਂ ਤੋਂ ਕਮਜ਼ੋਰ ਆ ਪਰ ਬੇਟਾ ਬੜਾ ਮਜ਼ਬੂਤ ਆ, ਇਰਾਦੇ ਬੜੇ ਮਜ਼ਬੂਤ ਉਸਦੇ।
ਬਹੁਤ ਮਜ਼ਬੂਤ ਹੈ, ਬਹੁਤ ਮਜ਼ਬੂਤ ਹੈ।
ਹੂੰ
ਪਿਆਰ ਕਰਦਾ ਸਾਰਾ ਪਰਿਵਾਰ ਦਾ, ਸਾਰੇ ਦੋਸਤ ਇਹਦੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਸਭ, ਤੇਰੀ ਬੂਆ ਸਭ ਬਹੁਤ ਜ਼ਿਆਦਾ ਇਹਦਾ ਕਰਦੇ ਨੇ।
ਹੂੰ ਮੈਨੂੰ ਲੱਗਦਾ ਅੱਖਾਂ 'ਚ ਤੁਹਾਡੇ ਪਾਣੀ ਆਉਣ ਲੱਗਾ ਜੀ, ਇਹ ਖੁਸ਼ੀ ਦੇ ਆਂਸੂ ਆ।
ਹਾਂ, ਖੁਸ਼ੀ ਦੇ ਬਹੁਤ ਮਾਲਕ ਵੱਲੋਂ ਖੁਸ਼ੀ ਹੈ, ਹਮ, ਬਹੁਤ ਖੁਸ਼ੀ ਹੈ।
ਹੂੰ ਮਾਤਾ ਪਿਤਾ ਵੀ ਸਾਡੇ ਨਾਲ ਮੌਜੂਦ ਨੇ, ਸ਼ੁਭਮ ਦੇ ਗੱਲਬਾਤ ਕਰਾਂਗੇ।
ਕੀ ਕਹਿਣਾ ਚਾਹੋਗੇ, ਬੇਟਾ ਅੱਜ ਜੱਜ ਬਣ ਚੁੱਕਾ ਵਾ, ਕਿੰਨੀ ਕੁ ਖੁਸ਼ੀ ਹੈਗੀ ਆ?
ਸਰ ਸਾਡੀ
ਬੇਟੇ ਦੀ ਕਮਜ਼ੋਰੀ ਥੋੜ੍ਹੀ ਜਿਹੀ ਸੀਗੀ ਹੈ ਨਾ, ਕਿਸ ਤਰ੍ਹਾਂ ਤੁਸੀਂ ਦੇਖਦੇ ਪੂਰਾ ਇਸ?
ਸਰ ਸਾਡੀ ਤਾਂ ਖੁਸ਼ੀ ਦਾ ਅੱਜ ਕੋਈ ਠਿਕਾਣਾ ਹੀ ਨਹੀਂ ਹੈਗਾ ਜੀ। ਸਾਡਾ ਤਾਂ ਅੱਜ ਧਰਤੀ ਪੈਰ ਹੀ ਨਹੀਂ ਲੱਗ ਰਿਹਾ ਇਹ ਸੁਣ ਕੇ ਸਾਨੂੰ।
ਹੂੰ ਹੂੰ
ਜੋ ਸਾਨੂੰ ਖੁਸ਼ੀ ਹੋਈ, ਅੱਜ ਸਾਡੇ ਪਰਿਵਾਰ ਨੂੰ ਖੁਸ਼ੀ ਹੈ। ਅਸੀਂ ਕਹਿੰਦੇ ਮਾਲਕ ਇਹੋ ਜਿਹੀਆਂ ਖੁਸ਼ੀਆਂ ਸਭ ਨੂੰ ਦੇਵੇ ਜੋ ਅੱਜ ਸਾਡੇ ਬੇਟੇ ਨੇ ਕਰਕੇ ਦਿਖਾਇਆ।
ਹੂੰ
ਅਸੀਂ ਕਹਿੰਦੇ ਸਾਰੇ ਬੱਚੇ ਇਸ ਤੋਂ ਕੁਝ ਸਿੱਖਣ।
ਹੂੰ ਪੜ੍ਹਦਾ ਕਿਸ ਤਰ੍ਹਾਂ ਸੀ, ਕਿੰਨੀ ਕਿੰਨੀ ਦੇਰ ਇਹਦੀ ਸਟੱਡੀ ਰਹਿੰਦੀ ਸੀ, ਕਿਸ ਤਰ੍ਹਾਂ?
ਸਰ ਅਸੀਂ ਤਾਂ ਜਦੋਂ ਵੀ ਇਹਨੂੰ ਦੇਖਦੇ ਸੀ ਜੀ, ਮੈਂ ਜਦੋਂ ਵੀ ਜਾਣਾ ਇਹਦੇ ਰੂਮ ਦੇ ਵਿੱਚ ਜਾਣਾ, ਇਹ ਹਮੇਸ਼ਾ ਆਪਣੀਆਂ ਬੁੱਕਸ ਲਈ ਬੈਠਾ ਹੈ। ਕਈ ਵਾਰ ਮੈਨੂੰ ਕਹਿ ਵੀ ਦਿੰਦੀ ਸੀ, ਫਿਰ ਇਹ ਸਾਨੂੰ ਦੇਖ ਕੇ ਬੁੱਕਸ ਲੁਕੋ ਦਿੰਦਾ ਸੀ, ਫਿਰ ਇਹ ਸੋ ਜਾਂਦਾ ਸੀ।
ਹੂੰ
ਪਰ ਕਿਸ ਟਾਈਮ ਅਸੀਂ ਜਦੋਂ ਵੀ ਉੱਠਣਾ ਰਾਤ ਨੂੰ ਦੋ ਵਜੇ, ਤਿੰਨ ਵਜੇ, ਇਹ ਆਪਣਾ ਕਿਤਾਬਾਂ ਲਈ ਬੈਠੇ ਦਾ ਬੈਠਾ। ਇਹਨੂੰ ਨੀਂਦ ਬਹੁਤ ਜ਼ਿਆਦਾ ਘੱਟ ਸੀ।
ਹੂੰ
ਚਾਰ ਵਜੇ ਉਠਾ ਦਿਓ, ਪੰਜ ਵਜੇ ਉਠਾ ਦਿਓ, ਫਿਰ ਵੀ ਇਹਨੇ ਉੱਠ ਜਾਣਾ। ਇਹਨੇ ਬਹੁਤ ਮਿਹਨਤ ਕੀਤੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਬਹੁਤ ਮਿਹਨਤ ਕੀਤੀ। ਸਰ, ਕੀ ਕਹਿਣਾ ਚਾਹੋਗੇ, ਬੜੀ ਖੁਸ਼ੀ ਹੈਗੀ ਆ ਪਰਿਵਾਰ ਦੇ ਵਿੱਚ, ਇਹ ਜੁਆਇੰਟ ਪਰਿਵਾਰ ਦੇਖ ਕੇ ਹੀ ਬੜੀ ਖੁਸ਼ੀ ਹੁੰਦੀ ਸਾਨੂੰ ਜੀ।
ਸਾਡੇ ਅਸੀਂ ਨਾ ਜੀ ਸ਼ੁਰੂ ਤੋਂ ਹੀ ਮਤਲਬ ਸਾਡੇ ਪਹਿਲਾਂ ਬਜ਼ੁਰਗ ਮੇਰੇ ਪਾਪਾ ਹੋਰੀ ਚਾਰੇ ਬ੍ਰਦਰ ਉਹ ਇਕੱਠੇ ਰਹੇ, ਅਸੀਂ ਸਾਰੇ ਇਕੱਠੇ ਪਲੇ ਚੌਦਾਂ ਦੇ ਚੌਦਾਂ ਭਰਾ। ਫਿਰ ਉਸ ਤੋਂ ਬਾਅਦ ਅਸੀਂ ਉਹ ਇੱਥੇ ਆ ਗਏ ਤਿੰਨ ਭਰਾ, ਤਿੰਨੇ ਅਸੀਂ ਇਕੱਠੇ ਰਹੇ। ਅਤੇ ਸਾਡੇ ਬੱਚੇ, ਇੱਕ ਵਾਰੀ ਮੈਂ ਤੁਹਾਨੂੰ ਜੁਆਇੰਟ ਵਾਲੀ ਗੱਲ ਸੁਣਾਉਂਦਾ ਪਹਿਲਾਂ, ਕਿਤੇ ਜਿਵੇਂ ਬਜ਼ੁਰਗ ਕਹਿ ਦਿੰਦੇ ਵੀ ਯਾਰ ਮੈਂ ਚਲੇ ਜਾਣਾ ਵੀ ਤੁਸੀਂ ਅਲੱਗ ਅਲੱਗ ਹੋ ਜਾਓ, ਤਾਂ ਸਾਡੇ ਬੱਚੇ ਕਿਤੇ ਖੜ੍ਹੇ ਸੀ ਲਵੇ, ਉਹ ਕਹਿੰਦੇ ਅਸੀਂ ਤਾਂ ਅੱਡ ਹੋਣਾ ਨਹੀਂ, ਕਹਿੰਦੇ ਪਾਪਾ ਹੋਰਾਂ ਨੂੰ ਪੁੱਛ ਲਓ। ਇਹ ਜਿਹੜੀ ਹੈਗੀਆਂ ਉਹ ਗੱਲਾਂ ਨੇ, ਉਹ ਸੋਚ ਹੈ। ਅੱਜ ਸਾਡੇ ਘਰ ਖੁਸ਼ੀ, ਮਤਲਬ ਕਿਉਂ ਨਹੀਂ ਖੁਸ਼ੀ ਆਏਗੀ, ਪਰ ਠੀਕ ਹੈ ਵੀ ਬੱਚੇ ਨੂੰ ਥੋੜ੍ਹੀ ਪ੍ਰੋਬਲਮ ਸੀਗੀ, ਉਹ ਪ ਸਾਨੂੰ ਤਾਂ ਪਤਾ ਹੀ ਨਹੀਂ ਪ੍ਰੋਬਲਮ ਹੈ ਬਾਈ ਗੋਡ ਇਹਨੇ ਵੀ
ਅੱਜ ਮੈਨੂੰ ਲੱਗਦਾ ਪ੍ਰੋਬਲਮ ਹੀ ਭੁੱਲ ਗਈ ਹੈ ਜਿਹੜੀ ਖੁਸ਼ੀ ਹੈ।
ਪਹਿਲਾਂ ਹੀ ਕੋਈ ਯਾਦ ਵੀ ਨਹੀਂ ਸੀ ਵੈਸੇ, ਜੁਆਇੰਟ ਕਰਕੇ ਨਾ ਸਾਰੇ ਹੱਥਾਂ 'ਤੇ ਚੱਕੀ ਫਿਰਦੇ ਸੀਗੇ। ਅੱਛਾ, ਸ਼ੁਭਮ ਦਾ ਵੀ ਐਂ ਸੀਗਾ ਵੀ ਜੇ ਕਿਸੇ ਹੋਰ ਦੀ ਪ੍ਰੋਬਲਮ ਹੁੰਦੀ ਸੀਗੀ ਤਾਂ ਇਹ ਸੋਲਵ ਕਰ ਦਿੰਦਾ ਸੀਗਾ। ਈਵਨ ਕਿ ਮੈਂ ਤੁਹਾਨੂੰ ਇੱਕ ਥੋੜ੍ਹੀ ਉਦਾਹਰਨ ਹੋਰ ਦੇਣਾ ਚਾਹੂੰਗਾ। ਇੱਕ ਨਾ ਇਹਦਾ ਇੱਕ ਦੋਸਤ ਸੀਗਾ, ਉਹ ਥੋੜ੍ਹੇ ਜਿਹੇ ਹੈਲਪਲੈਸ ਸੀਗੇ, ਉਹਨੇ ਬਾਹਰ ਜਾਣਾ ਸੀਗਾ, ਉਹ ਕਿਤੇ ਪੈਸੇ ਦੇ ਕੇ ਨਾ ਵਕੀਲ ਤੋਂ ਉਹਨੇ ਕੋਈ ਨੋਟ ਨੋਟ ਤਿਆਰ ਕਰਾਇਆ, ਉਹਨੇ ਦਸ ਪੈਸੇ ਕਾਫੀ ਲੈ ਲਏ ਜੋ ਵੀ ਸੀਗਾ। ਤਾਂ ਇਹਨੇ ਨਾ ਉਦੋਂ ਮੋਬਾਇਲ 'ਤੇ ਉਹਦਾ ਜਿਹੜਾ ਦੂਜੇ ਦਾ ਹੋਰ ਨੇ ਕਿਸੇ ਜਾਣਾ ਸੀਗਾ, ਉਹਨੂੰ ਕਹਿੰਦਾ ਕਹਿੰਦਾ ਪੈਸੇ ਨਾ ਦੇ ਕੇ ਆਈਓ ਵਕੀਲ ਨੂੰ, ਕਹਿੰਦਾ ਮੈਂ ਕਰੂੰਗਾ ਤਿਆਰ। ਇੱਕ ਦਿਨ ਰਾਤ ਨੂੰ ਬੈਠੇ ਰਜਾਈ 'ਚ ਮੋਬਾਇਲ ਜੇ 'ਤੇ ਲੱਗ ਰਿਹਾ ਕਰਨ, ਮੈਂ ਕੀ ਕਰ ਰਿਹਾ? ਉਹਨੇ ਚਲੋ ਜਿਹੜਾ ਸੀ ਇਹਨੇ ਕੀਤਾ ਅਤੇ ਉਹਨੂੰ ਸੈਂਡ ਕਰਤਾ ਅਤੇ ਉਹਦਾ ਕੰਮ ਬਣ ਗਿਆ। ਇਹ ਕਹਿੰਦਾ ਕਹਿੰਦਾ ਪਾਪਾ, ਕਹਿੰਦਾ ਉਹਦਾ ਬੰਦੇ ਨੇ ਬਾਹਰ ਜਾਣਾ ਸੀ, ਉਹਦੇ ਪੈਸੇ ਲੱਗਣੇ ਸੀ, ਕਹਿੰਦਾ ਪਾਪਾ ਨੇ ਕਹਿੰਦਾ ਜੇ ਤਾਂ ਇੰਝ ਬਣ ਗਿਆ ਕੰਮ ਤਾਂ ਵਧੀਆ ਹੋਈ ਗੱਲ।
ਮਦਦ ਕੀਤੀ ਕਿਸੇ ਦੇ।
ਮਤਲਬ ਇੰਨਾ ਵਧੀਆ ਮਤਲਬ ਉਹ ਸੀਗਾ। ਬਾਕੀ ਇਹਦਾ ਬਹੁਤ ਵਧੀਆ ਸਾਰਿਆਂ ਦਾ ਸਹਿਯੋਗ ਰਿਹਾ ਜੀ, ਪਰਿਵਾਰ ਦਾ ਸਾਰਿਆਂ ਦਾ। ਹਾਂਜੀ,
ਸਰ, ਬੇਟੇ ਜਿਵੇਂ ਹੁਣ ਪ੍ਰੋਬਲਮ ਹੈਗੀ, ਇਹਦਾ ਕੋਈ ਇਲਾਜ ਲੂਜ ਕੁਛ ਕੋਈ ਚੈੱਕਅਪ ਚੱਲ ਰਿਹਾ ਇਸ ਦੇ ਬਾਰੇ ਕੋਈ?
ਦੇਖੋ ਜੀ, ਇਹ ਇੰਟਰਨੈਸ਼ਨਲ ਲੈਵਲ 'ਤੇ ਹੀ ਹੈਗੇ ਜੀ, ਇਹਦੀ ਕੋਈ ਬੱਚਿਆਂ ਨੂੰ ਪਤਾ ਜ਼ਿਆਦਾ ਤਾਂ ਕੀ ਹੈ। ਹਾਂਜੀ ਵੀਰ।
ਤਾਂ ਤਾਇਆ ਜੀ ਵੀ ਸਾਡੇ ਨਾਲ ਮੌਜੂਦ ਨੇ। ਤਾਇਆ ਜੀ ਨੇ ਕਿ ਸਰ ਕੀ ਕਹਿਣਾ ਚਾਹੋਗੇ, ਬੜੀ ਮਿਹਨਤ ਕੀਤੀ ਬੱਚੇ ਨੇ, ਅ, ਅੱਜ ਬੱਚਾ ਇਸ ਮੁਕਾਮ ਤੇ ਪਹੁੰਚਿਆ ਵਾ, ਘਰ ਦੇ ਵਿੱਚ ਖੁਸ਼ੀਆਂ ਹੈਗੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਤਾਂ ਬਹੁਤ ਖੁਸ਼ੀ ਹੈ, ਪਤਾ ਹੀ ਨਹੀਂ ਲੱਗ ਰਿਹਾ ਕੁਛ, ਸਾਰੇ ਵਧਾਈਆਂ ਵਾਲੇ ਫੋਨ ਬਿਜੀ ਪੂਰਾ। ਸਾਨੂੰ ਤਾਂ ਬਹੁਤ ਖੁਸ਼ੀ, ਸਾਨੂੰ ਨਹੀਂ ਸਮਝ ਆ ਰਿਹਾ ਕੁਛ, ਮਤਲਬ ਇੰਨੇ ਵਧੀਆ ਸਾਡੇ ਸੁਪਨੇ, ਮਤਲਬ ਇਹ ਸੀਗੇ ਵੀ ਕੁਛ ਨਾ ਕੁਛ ਬਣੂਗਾ ਜ਼ਰੂਰ, ਪਰ ਇਹਨੇ ਜੇ ਬਣ ਕੇ ਦਿਖਾਇਆ, ਸਾਨੂੰ ਬਹੁਤ ਖੁਸ਼ੀ ਹੈ।
ਅੱਛਾ, ਅ, ਸਿੰਗਲਾ ਪਰਿਵਾਰ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਕਿ ਕੀ ਕਾਰੋਬਾਰ ਹੈ ਸਿੰਗਲਾ ਪਰਿਵਾਰ ਦਾ, ਕੀ ਕੰਮ ਕਰਦਾ ਉਹ?
ਸਾਡਾ ਜੀ ਪਹਿਲਾਂ ਅਸੀਂ ਖੇਤੀਬਾੜੀ ਦਾ ਕਰਦੇ ਸੀਗੇ, ਫਿਰ ਪੈਸਟੀਸਾਈਡ ਸੀਡ ਦਾ ਕੀਤਾ, ਫਿਰ ਉਸ ਤੋਂ ਬਾਅਦ ਦੋ ਹਜ਼ਾਰ ਪੰਜ 'ਚ ਲੁਧਿਆਣੇ ਆ ਗਏ, ਇੱਥੇ ਅਸੀਂ ਟਰੈਕਟਰ ਪਾਰਟ ਦਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਦੂਸਰੇ ਬ੍ਰਦਰ ਆ ਗਏ ਦਸ ਕੁ ਸਾਲ ਪਹਿਲੇ, ਫਿਰ ਤਿੰਨ ਚਾਰ ਕੁ ਸਾਲ, ਪੰਜ ਸਾਲ ਹੋ ਗਏ, ਛੋਟੇ ਬ੍ਰਦਰ ਵੀ ਆ ਗਏ ਸੀ ਇੱਥੇ ਕਰੋਨਾ ਤੋਂ ਬਾਅਦ। ਉਸ ਤੋਂ ਬਾਅਦ ਅਸੀਂ ਸਾਰੇ ਹੀ ਟਰੈਕਟਰ ਪਾਰਟ 'ਚ ਹੀ ਆਈਏ ਇੱਥੇ ਲੁਧਿਆਣੇ 'ਚ।
ਤੇ ਹੁਣ ਅੱਗੇ ਕੀ ਸੁਪਨੇ ਦੇਖੇ ਆ, ਅੱਗੇ ਕੀ ਕਰਨ ਲੱਗੇ ਤੁਸੀਂ, ਤਿਆਰੀ ਕੀ ਚੱਲ ਰਹੀ ਹੈ ਹੁਣ ਤੁਹਾਡੀ?
ਸਾਡੀ ਤਾਂ ਕੀ ਤਿਆਰੀ, ਹੁਣ ਬੱਚਿਆਂ ਦੀ ਤਿਆਰੀ ਹੈ, ਅਸੀਂ ਤਾਂ ਆਪਣਾ ਟਰੈਕਟਰ ਪਾਰਟ 'ਚ ਹੀ ਲੱਗੇ ਹੋਏ ਹਾਂ ਜੀ। ਹਾਂਜੀ, ਪਰਮਾਤਮਾ ਨੇ ਟਰੈਕਟਰ ਪਾਰਟ 'ਚ ਵੀ ਸਾਡਾ ਵਧੀਆ ਇੱਥੇ ਸ਼ੇਰੇ ਪੰਜਾਬ ਗਰੁੱਪ ਦੇ ਨਾਮ 'ਤੇ ਅੱਛਾ ਠੀਕ ਹੈਗਾ, ਵਧੀਆ ਚੱਲ ਰਿਹਾ ਹੈਗਾ।
ਹੂੰ ਹੂੰ ਬਿਲਕੁਲ, ਤਾਂ ਬ੍ਰਦਰ ਵੀ ਸਾਡੇ ਨਾਲ ਮੌਜੂਦ ਨੇ ਸ਼ੁਭਮ ਦੇ। ਅ, ਸਰ, ਕਿਸ ਤਰ੍ਹਾਂ ਦੇਖਦੇ ਹੋ, ਉਹ ਬ੍ਰਦਰ ਤੁਹਾਡਾ ਅੱਜ ਜੱਜ ਬਣ ਚੁੱਕਾ ਵਾ, ਅ, ਤੁਹਾਡੀ ਹੁਣ ਅੱਗੇ ਕੀ ਤਿਆਰੀ ਹੈਗੀ, ਤੁਸੀਂ ਵੀ ਕੁਝ ਸੋਚਿਆ ਕਿ ਕੁਝ ਕਰਨ ਦਾ ਕੁਛ?
ਬਹੁਤ ਖੁਸ਼ੀ ਹੈ ਜੀ, ਭਰਾ ਮੇਰਾ ਜੱਜ ਬਣਿਆ ਹੈ ਨਾ। ਹਰੇਕ ਨੂੰ ਉਮੀਦ ਹੁੰਦੀ ਹੈ, ਜੋ ਇਹਦੀ ਸ ਮਿਹਨਤ ਦਾ ਫਲ ਸੀ ਉਹ ਇਹਨੂੰ ਮਿਲਿਆ। ਬਾਕੀ ਉਮੀਦ ਕਰਦੇ ਹਾਂ ਵੀ ਸਾਰੀ ਦੁਨੀਆ ਦੇ ਸਾਰੇ ਲੋਕਾਂ ਨੂੰ ਖੁਸ਼ੀ ਮਿਲੇ।
ਸਪੋਰਟ ਤੁਹਾਡੀ ਕਿਸ ਤਰ੍ਹਾਂ ਰਹੀ ਆ, ਜਿਸ ਤਰ੍ਹਾਂ ਮਤਲਬ ਨਹੀਂ ਚੱਲ ਸਕਦਾ, ਤੁਸੀਂ ਕਿਤੇ ਲੈ ਕੇ ਜਾਣਾ ਜਾਂ ਆਉਣਾ ਕਿਤੇ ਜਾਣਾ, ਉਹ ਤੁਹਾਡਾ ਕਿੰਨਾ ਕੁ ਸਪੋਰਟ ਰਹੀ ਉਹਦੇ 'ਚ?
ਬਿਲਕੁਲ ਜੀ, ਸਾਰਾ ਪਰਿਵਾਰ ਸਾਥ ਹੈ ਜੀ, ਪੂਰੀ ਸਪੋਰਟ ਰਹੀ ਹੈ ਜੀ ਹਰ ਵਕਤ।
ਤਾਂ ਬਿਲਕੁਲ ਇਹ ਪਰਿਵਾਰ ਦੇ ਵਿੱਚ ਖੁਸ਼ੀਆਂ ਨੇ। ਅ, ਸ਼ੁਭਮ, ਅ, ਅ, ਹਾਂ, ਤਾਈ ਜੀ ਨਾਲ ਗੱਲ ਕਰ ਲੈਂਦੇ ਹਾਂ। ਤਾਈ ਜੀ ਬਹੁਤ ਖੁਸ਼ ਹੈਗੇ ਨੇ, ਅ, ਕੀ ਕਹਿਣਾ ਚਾਹੋਗੇ, ਅੱਜ ਬੇਟਾ ਤੁਹਾਡਾ ਜੱਜ ਬਣ ਗਿਆ ਜੀ?
ਹਾਂਜੀ, ਸਾਡੇ ਤਾਂ ਜੀ ਅੱਜ ਧਰਤੀ ਪੈਰ ਨਹੀਂ ਲੱਗ ਰਹੇ ਜੀ। ਸਾਡੇ ਅੱਜ ਸਾਰੇ ਦੁੱਖ ਟੁੱਟ ਗਏ ਜੀ, ਸਾਡਾ ਬੇਟਾ ਜੱਜ ਬਣ ਗਿਆ ਜੀ।
ਹੂੰ ਹੂੰ
ਹਾਂਜੀ, ਸਾਨੂੰ ਤਾਂ ਹੁਣ ਚਾਰ ਦਿਨ ਹੋ ਗਏ, ਦਿਨ ਰਾਤ ਦਾ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਹੂੰ ਅੱਛਾ, ਪੜ੍ਹਾ ਪੜ੍ਹਨ 'ਚ ਕਿਸ ਤਰ੍ਹਾਂ ਹੁੰਦਾ ਸੀ, ਕਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਕਦੇ ਕਹਿੰਦੇ ਵੀ ਬਸ ਹੁਣ ਅ, ਪੜ੍ਹ ਲਿਆ ਜਿੰਨਾ ਪੜ੍ਹ ਲਿਆ ਬਹੁਤ ਆ?
ਤੇ ਬਹੁਤ ਜ਼ਿਆਦਾ ਜੀ। ਹਾਂਜੀ, ਬਹੁਤ ਜ਼ਿਆਦਾ ਸੀ ਜੀ ਇਹਨੂੰ ਪੜ੍ਹਾਈ ਦਾ।
ਹੂੰ
ਇਹਨੂੰ ਕੋਈ ਅਸੀਂ ਬੈਠ ਵੀ ਜਾਂਦੇ ਇਹਦੇ ਰੂਮ 'ਚ, ਇਹਨੇ ਕਹਿਣਾ ਬਾਹਰ ਚਲੇ ਜਾਓ ਬਸ, ਵੀ ਮੈਨੂੰ ਆਵਾਜ਼ਾਂ ਨਾ ਆਉਣ ਬਾਹਰ।
ਜੁਆਇੰਟ ਫੈਮਿਲੀ ਦਾ ਰਸ਼ ਹੋ ਜਾਂਦਾ ਨਾ ਫਿਰ।
ਹਾਂਜੀ, ਅਸੀਂ ਬੈਠ ਕੇ ਇੱਥੇ ਹੀ ਖੱਪ ਪਾਣੀ, ਇਹਨੇ ਸੁਬਾਹ ਵੀ ਆਉਂਦੇ, ਇਹਨੇ ਕਹਿਣਾ ਮੰਮੀ ਤੁਸੀਂ ਬਹੁਤ ਬੋਲ ਰਹੇ ਹੋ ਅੱਜ। ਹਾਂਜੀ ਹਾਂਜੀ ਹਾਂਜੀ, ਸਾਨੂੰ ਬਹੁਤ ਉਹ ਹੋ ਗਿਆ ਵੀ ਸਾਡਾ ਬੇਟਾ ਵੀ ਜੱਜ ਬਣ ਗਿਆ, ਸਾਡੇ ਸਾਰਿਆਂ ਦਾ ਨਾਮ ਰੋਸ਼ਨ ਕਰਿਆ ਜੀ ਇਹਨੇ ਅੱਜ।
ਹੁਣੇ ਜੱਜ ਸਾਹਿਬ ਆਰਡਰ ਕਰਨਗੇ ਤੁਹਾਨੂੰ। ਹਾਂ। ਅ, ਸਰ, ਕੀ ਸੰਦੇਸ਼ ਹੈਗਾ ਵਾ ਨੌਜਵਾਨਾਂ ਨੂੰ, ਕੀ ਹੈਗਾ ਸੰਦੇਸ਼ ਦੇਣਾ ਚਾਹੋਗੇ?
ਜੀ, ਮੈਂ ਕਹਿਣਾ ਚਾਹੁੰਦਾ ਕਿ ਆਪਣਾ ਜੋ ਵੀ ਫੀਲਡ ਹੈ, ਚਾਹੇ ਜਿਸ ਵੀ ਕੋਈ ਵੀ ਕੋਈ ਕੋਈ ਵੀ ਕੰਮ ਕਰ ਰਹੇ ਹੈ, ਸਭ ਆਪਣਾ ਕੰਸਿਸਟੈਂਸੀ ਨਾਲ, ਡਿਸਿਪਲਿਨ ਨਾਲ ਕਰਦੇ ਜਾਓ। ਆਪਾਂ ਰਿਜ਼ਲਟਸ ਬਾਰੇ ਨਾ ਫੋਕ ਰਿਜ਼ਲਟਸ ਉੱਤੇ ਨਾ ਫੋਕਸ ਕਰਦੇ ਹੋਏ ਆਪਣੇ ਕੰਮ 'ਤੇ ਫੋਕਸ ਰੱਖੀਏ।
ਅ, ਸ਼ੁਭਮ, ਬਹੁਤ ਛੋਟੀ ਕਈ ਲੋਕਾਂ ਨੂੰ ਬਿਮਾਰੀਆਂ ਹੁੰਦੀਆਂ, ਲੋਕ ਆਪਣਾ ਸਾਥ ਛੱਡ ਦਿੰਦੇ, ਉਹ ਕਹਿੰਦੇ ਯਾਰ ਮੈਂ ਥੱਕ ਗਿਆ ਹੁਣ ਇਸ ਹੈ ਨਾ, ਮੇਰੀ ਬਿਮਾਰ ਹੋ ਗਿਆ, ਮੈਂ ਥੱਕ ਗਿਆ ਵਾਂ। ਤੁਸੀਂ ਇੰਨਾ ਵੱਡਾ ਅ, ਕਦਮ ਚੱਕਿਆ ਹੈ, ਹੌਸਲੇ ਰੱਖੇ ਕਿ ਤੁਸੀਂ ਇਸ ਮੁਕਾਮ ਤੇ ਪਹੁੰਚੇ, ਉਹਨਾਂ ਵਾਸਤੇ ਕੀ ਇਹ ਮੈਸੇਜ ਹੈਗਾ?
ਜੇ ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਹਰ ਬੰਦੇ ਦੇ ਆਪਣੇ ਹਾਲਾਤ ਹੈ, ਤਾਂ ਆਪਾਂ ਨਹੀਂ ਕਹਿ ਸਕਦੇ ਕਿ ਜੀ, ਘਬਰਾਉਣਾ ਨਹੀਂ ਹੈ।
ਹੂੰ ਘਬਰਾਉਣਾ ਨਹੀਂ ਹਾਲਾਤਾਂ ਤੋਂ।
ਜੋ ਪਰਮਾਤਮਾ ਨੇ ਲਿਖਿਆ ਉਹ ਹੋਣਾ ਹੀ ਹੈ, ਤਾਂ ਆਪਾਂ ਉਹਦਾ ਸਾਹਮਣਾ ਕਰੀਏ ਆਪਣੀ ਪੂਰੀ ਤਾਕਤ ਨਾਲ।
ਤਾਂ ਬਿਲਕੁਲ ਇਹ ਸ਼ੁਭਮ ਦਾ ਪਰਿਵਾਰ, ਸ਼ੁਭਮ ਸਾਡੇ ਨਾਲ ਮੌਜੂਦ ਸੀਗੇ। ਤਾਂ ਅੱਜ ਇਹ ਜੱਜ ਬਣੇ ਨੇ, ਤਾਂ ਅੱਜ ਰਾਜਸਥਾਨ ਦੇ ਵਿੱਚ ਜਲਦੀ ਇਹ ਜੁਆਇਨਿੰਗ ਕਰਨਗੇ, ਤਾਂ ਪਰਿਵਾਰ ਦੇ ਵਿੱਚ ਇਹ ਖੁਸ਼ੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈਗੀ।